ਸਾਹਮਣੇ ਇੱਕ ਬਾਬਾ ਜੀ ਤੁਹਾਨੂੰ ਦਿਖ ਰਹੇ ਹੋਣਗੇ, ਉਮਰ ਤੋਂ ਵੀ ਉਹ ਸੱਤਰ ਪਲੱਸ ਲੱਗਦੇ ਨੇ। ਮੈਂ ਉਹਨਾਂ ਨੂੰ ਪਹਿਲਾਂ ਵੀ ਇੱਕ ਦੋ ਵਾਰ ਦੇਖਿਆ, ਉਹ ਇੱਥੇ ਪਾਰਕ 'ਚ ਨਾ ਸ਼ਾਇਦ ਪ੍ਰੈਕਟਿਸ ਕਰਦੇ ਨੇ, ਮੇਰੀ ਕਦੇ ਗੱਲ ਨਹੀਂ ਹੋਈ ਹੈਗੀ। ਅਤੇ ਇੱਕ ਨੇਜਾ ਵੀ ਕੋਲ ਪਿਆ, ਦੇਖੋ ਧਿਆਨ ਨਾਲ, ਕਿਆ ਬਾਤ ਹੈ। ਆਪਾਂ ਟਰਾਈ ਕਰਦੇ ਹਾਂ ਵੀ ਉਹਨਾਂ ਦੇ ਕੋਲ ਜਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰੀਏ। ਅੰਕਲ ਜੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਉੱਥੇ ਬੈਠਾ ਦੇਖ ਰਿਹਾ ਸੀ, ਤੁਸੀਂ ਵਧੀਆ ਆਪਣਾ ਆਹ ਜੈਵਲਿਨ ਥਰੋ ਅਤੇ ਆਹ ਗੋਲਾ ਸਿੱਟ ਰਹੇ ਸੀ, ਮੈਂ ਦੇਖ ਰਿਹਾ ਸੀ। ਅੰਕਲ ਜੀ ਨਾਮ ਕੀ ਹੈ ਜੀ ਆਪਣਾ?
ਕੇਸਰ ਸਿੰਘ।
ਕਿੰਨੀ ਉਮਰ ਹੋ ਗਈ ਅੰਕਲ ਜੀ?
ਸਾਢੇ ਸਤੱਤਰ ਸਾਲ।
ਕਿਆ ਬਾਤ ਹੈ ਜੀ। ਅਤੇ ਬਹੁਤ ਵਧੀਆ ਤੁਸੀਂ ਇਹ ਕਰ ਰਹੇ ਸੀ। ਅਤੇ ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ, ਅਤੇ ਤੁਸੀਂ ਕਿਹੜੇ ਕਿਹੜੇ ਲੈਵਲ 'ਤੇ ਖੇਡੇ ਹੋ ਜੀ?
ਮੈਂ ਛਿਹੱਤਰ ਅੱਸੀ 'ਚ ਖੇਡਿਆ, ਤਿੰਨ ਸਾਲ ਹੋਏ।
ਠੀਕ ਹੈ ਜੀ।
ਛਿਹੱਤਰ ਅੱਸੀ ਕੇ ਜਿੰਨੇ ਮਤਲਬ ਪੰਜ ਸੈਕਟਰਾਂ ਕਾ।
ਹਾਂਜੀ ਹਾਂਜੀ।
ਬਾਕੀ ਦੋ ਵਾਰੀ ਮੈਂ ਪੰਜਾਬ ਲੈਵਲ ਕਾ ਇੱਥੇ ਖੇਡਿਆ ਚੰਡੀਗੜ੍ਹ।
ਠੀਕ ਹੈ ਜੀ।
ਸੈਕਟਰ ਸੱਤ, ਪਿਛਲੇ ਸਾਲ ਦਸ ਫਰਵਰੀ ਤੀ, ਇਸ ਸਾਲ ਤੀਹ ਨਵੰਬਰ ਦਾ।
ਠੀਕ ਹੈ ਜੀ। ਅਤੇ ਅੰਕਲ ਜੀ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਖੇਡਦਿਆਂ ਨੂੰ?
ਪਰ ਇਹ ਤਾਂ ਅਸੀਂ ਸਕੂਲਾਂ 'ਚ ਖੇਡ ਲਏ ਵੈਸੇ।
ਠੀਕ ਹੈ ਜੀ।
ਹੁਣ ਤਾਂ ਬਸ ਇੱਥੇ ਇਸ ਕਰਕੇ ਬੁਢੇਪੇ ਕਰਕੇ ਮਾੜਾ ਮੋਟਾ ਖੂਨ ਚੱਲਦਾ ਰਹੇ ਤਾਂ ਮਾੜਾ ਮੋਟਾ ਮਾਰ ਲੇਗਾ ਨਾ, ਇਹ ਨਹੀਂ ਕਿਤੇ ਸੱਠ ਬਾਹਠ ਸਾਲ ਹੋਏ ਪਹਿਲਾਂ ਸਕੂਲਾਂ 'ਚ ਖੇਡ ਲਏ, ਹੁਣ ਤਾਂ ਬਸ ਇੱਕ ਸ਼ੌਂਕ ਰੱਖ ਲਿਓ ਆਏ ਇਸ ਕਰਕੇ ਵੀ ਖੂਨ ਚੱਲਦਾ ਰਹੂਗਾ, ਫਿੱਟ ਵਾਸਤੇ ਬਸ।
ਹਾਂਜੀ ਹਾਂਜੀ, ਆਪ ਆਪਣੇ ਆਪ ਨੂੰ ਐਕਟਿਵ ਰੱਖਣ ਵਾਸਤੇ। ਹਾਂਜੀ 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 ਹਾਂਜੀ। ਵੀ ਆਪਣੇ ਆਪ ਨੂੰ ਫਿੱਟ ਰੱਖਣਾ ਵੀ ਸਰੀਰ। ਹਾਂਜੀ ਹਾਂਜੀ ਹਾਂਜੀ। ਮੇਨਲੀ ਤਾਂ ਗੱਲ ਅੰਕਲ ਜੀ ਇਹ ਹੈ ਵੀ ਅੱਜ ਕੱਲ੍ਹ ਜਿਹੜੀ ਅੱਜ ਦੀ ਜਵਾਨੀ ਹੈ, ਜਾਂ ਤਾਂ ਨਸ਼ਿਆਂ ਨੇ ਖਾ ਲਈ ਉਹ, ਜਾਂ ਫਿਰ ਜੋ ਖੇਡਾਂ 'ਚ ਨੇ ਤਾਂ ਖੇਡਾਂ ਦੇ ਜਿਹੜੇ ਅੱਜ ਕੱਲ੍ਹ ਦੇਖਿਆ ਆਪਾਂ ਵੀ ਕਦੇ ਕਿਤੇ ਗੋਲੀ ਚੱਲ ਗਈ ਜਾਂ ਕਿਸੇ player ਨੂੰ ਮਾਰਤਾ, ਉਹ ਚੀਜ਼ਾਂ ਬਹੁਤ ਗਲਤ ਹੋ ਰਹੀਆਂ ਨੇ। ਅਤੇ ਉਹਦੇ ਨਾਲ ਕੀ ਹੋ ਰਿਹਾ ਵੀ ਜਿਹੜੇ ਇੱਥੇ ਦੇ player ਨੇ ਉਹ ਜਾਂ ਤਾਂ ਫਿਰ ਬਾਹਰ ਖੇਡ ਰਹੇ ਨੇ, ਉਹ ਪੰਜਾਬ 'ਚ ਨਹੀਂ ਖੇਡ ਰਹੇ ਹੈਗੇ, ਜਾਂ ਉਹਨਾਂ ਨੂੰ ਜਾਨ ਦਾ ਖਤਰਾ ਹੈ, ਉਹ ਆਪਣਾ ਖੁੱਲ੍ਹ ਕੇ ਪ੍ਰਦਰਸ਼ਨ ਨਹੀਂ ਦਿਖਾ ਸਕਦੇ ਹੈਗੇ। ਅਤੇ ਚਲੋ ਅੰਕਲ ਜੀ ਫਿਰ ਕਰੋ ਸ਼ੁਰੂ, ਦਿਖਾਓ ਮੈਨੂੰ ਮਾੜਾ ਜਿਹਾ ਕਰਕੇ, ਆਪਾਂ ਲੋਕਾਂ ਨੂੰ ਦਿਖਾਈਏ। ਕਿਆ ਬਾਤ ਆ ਅੰਕਲ ਜੀ, ਬਹੁਤ ਵਧੀਆ ਜੀ। ਇਹਨਾਂ ਤੋਂ ਅੱਜ ਦੀ ਜਵਾਨੀ ਨੂੰ ਸਿੱਖਣਾ ਚਾਹੀਦਾ। ਸਤੱਤਰ ਸਾਲ ਦੀ ਉਮਰ ਹੋਣ ਦੇ ਬਾਵਜੂਦ ਵੀ ਇਹ ਆਪਣੇ ਆਪਣੀ ਕਲਾ ਜੋ ਇਹਨਾਂ ਨੇ ਸਿੱਖਿਆ, ਆਪਣੇ ਖੇਡ ਪ੍ਰਦਰਸ਼ਨ ਨੂੰ ਅੱਜ ਵੀ ਇਹਨਾਂ ਨੇ ਜਿਉਂਦਾ ਰੱਖਿਆ ਹੋਇਆ। ਅਤੇ ਜੋ ਅੱਜ ਸਾਡੀ ਜਵਾਨੀ ਹੈ, ਇਹ ਇਹਨਾਂ ਦਾ ਹਾਲ ਇਹ ਹੈ ਕਿ ਜਾਂ ਤਾਂ ਨਸ਼ਿਆਂ 'ਚ ਪੈ ਗਈ ਹੈ, ਜਾਂ ਇਹਨਾਂ ਦੀ ਉਮਰ ਇੰਨੀ ਨਹੀਂ ਰਹਿਣੀ ਹੈਗੀ ਵੀ ਇਹ ਕੋਈ ਇਹੋ ਜਿਹਾ ਪ੍ਰਦਰਸ਼ਨ, ਖੇਡ ਪ੍ਰਦਰਸ਼ਨ ਦਿਖਾ ਸਕਣ। ਅਤੇ ਬਾਕੀ ਇਹਨਾਂ ਨੂੰ ਦਿਖਾਉਣ ਦਾ ਇਹੀ ਮਕਸਦ ਹੈ ਜੀ ਵੀ ਇਹਨਾਂ ਤੋਂ ਕੁਛ ਸਿੱਖਿਆ ਜਾਵੇ, ਖੇਡਾਂ 'ਚ ਭਾਗ ਲਏ ਜਾਣ, ਤਾਂ ਕਿ ਅਸੀਂ ਆਪਣੇ ਸਰੀਰ ਨੂੰ ਵੀ ਫਿੱਟ ਰੱਖ ਸਕੀਏ ਅਤੇ ਆਪਣੇ ਦਿਮਾਗ ਨੂੰ ਵੀ ਸੈੱਟ ਰੱਖ ਸਕੀਏ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਇਹ ਚੰਡੀਗੜ੍ਹ ਲੈਵਲ 'ਤੇ, ਸਟੇਟ ਲੈਵਲ 'ਤੇ ਵੀ ਖੇਡੇ ਨੇ। ਬਾਕੀ ਹੁਣ ਇਹਨਾਂ ਦਾ ਦੁਬਾਰਾ ਇਹ ਸ਼ੌਂਕ ਜਾਗਿਆ ਵੀ ਆਪਣੇ ਆਪ ਨੂੰ ਫਿੱਟ ਵੀ ਰੱਖਿਆ ਜਾਵੇ ਅਤੇ ਐਕਟਿਵ ਰੱਖਿਆ ਜਾਵੇ। ਉਮਰ ਦੇ ਨਾਲ ਸਰੀਰ ਦਾ ਫਰਕ ਪੈ ਜਾਂਦਾ, ਪਰ ਮੈਨੂੰ ਨਹੀਂ ਲੱਗਦਾ ਹੈਗਾ ਵੀ ਅਸੀਂ ਇਸ ਮੁਕਾਮ ਤੱਕ, ਇਸ ਉਮਰ ਤੱਕ ਪਹੁੰਚਾਂਗੇ। ਜੇ ਪਹੁੰਚ ਵੀ ਗਏ ਤਾਂ ਇਹਨਾਂ ਜਿੰਨੇ ਐਕਟਿਵ ਨਹੀਂ ਰਹਿੰਦੇ ਹੈਗੇ।